ਭੱਦਰਕਾਲੀ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਆ ਔਰ 77ਵਾਂ ਸਾਡਾ ਮੇਲਾ ਆ। ਸ਼ੋਭਾ ਯਾਤਰਾ ਅੱਜ ਨਿਕਲ ਰਹੀ ਆ ਮਹਾਮਾਈ ਦੀ ਔਰ ਸਾਰੇ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਲੋਕ ਭੱਦਰਕਾਲੀ ਮਾਤਾ ਨੂੰ, ਉਹਨਾਂ ਦੀ ਪ੍ਰਚੰਡ ਜੋਤ ਪਾਕਿਸਤਾਨ ਸ਼ੇਖੂਪੁਰ ਤੋਂ ਲੈ ਕੇ ਆਏ ਸੀ ਤੇ ਉੱਥੇ ਸਥਾਪਨਾ ਹੋਈ ਉਹਦੀ। ਔਰ ਅੱਜ ਸਾਰੇ ਪੰਜਾਬ ਤੋਂ ਲੋਕ ਇਸ ਦਿਹਾੜੇ ਤੇ ਔਰ ਜਿੱਦਣ ਸਾਡੇ ਮੇਲਾ ਹੁੰਦਾ ਆਪ ਨਤਮਸਤਕ ਹੋਣ ਆਉਂਦੇ ਆ ਤੇ ਸਾਡੇ ਸ਼ਹਿਰ ਵਾਸੀ ਸ਼ੋਭਾ ਯਾਤਰਾ ਦੇ ਦੋਨਾਂ ਜਿਹੜੇ ਲੋਕ ਆਉਂਦੇ ਮੱਥਾ ਟੇਕਣ, ਉਹਨਾਂ ਦੀ ਜੋ ਸੇਵਾ ਕਰ ਸਕਦੇ ਆ ਉਹ ਕਰਦੇ ਆ। ਕੋਈ ਲੰਗਰ ਲਾਉਂਦਾ, ਕੋਈ ਜੁੱਤਿਆਂ ਦੀ ਸੇਵਾ ਕਰਦਾ, ਕੋਈ ਉੱਥੇ ਪ੍ਰਬੰਧ ਕਰਦਾ। ਇਹ ਇੱਕ ਬੰਦੇ ਦਾ ਮੇਲਾ ਨਹੀਂ, ਸਾਰੇ ਸ਼ਹਿਰ ਜੁਟ ਕੇ ਇਕੱਠੇ ਹੋ ਕੇ ਇਹ ਮੇਲਾ ਮਨਾਉਂਦੇ ਆ। ਤੇ ਅੱਜ ਬਹੁਤ ਪਵਿੱਤਰ ਦਿਹਾੜਾ ਤੇ ਇਹਦੇ ਤੇ ਸਾਰਿਆਂ ਦੇ ਘਰਾਂ 'ਚ ਅਮਨ ਸ਼ਾਂਤੀ ਚੈਨ ਰਹੇ, ਅਰਦਾਸ ਕਰਦੇ।
ਰਾਣਾ ਜੀ, ਅੱਜ ਇੱਥੇ ਹਿੰਦੂ ਸਿੱਖ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ, ਉਹਦੇ ਬਾਰੇ ਕੀ ਕਹਿਣਾ?
ਯਾਰ, ਹਿੰਦੂ ਸਿੱਖ ਭਾਈਚਾਰਾ ਦੋ ਹੈ ਹੀ ਨਹੀਂ। ਬੜੀ ਵਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਮੰਨਦਾ ਨਹੀਂ, ਇੱਕੋ ਹੀ ਆ।
ਚੋਣਾਂ ਦਾ ਮਾਹੌਲ ਹੈਗਾ, ਹੁਣ ਕੀ ਅਰਦਾਸ ਕੀਤੀ ਮਹਾਮਾਈ?
ਅਰਦਾਸ ਮਹਾਮਾਈ ਦੇ ਚਰਨਾਂ 'ਚ ਕੀਤੀ ਆ ਕਿ ਅਮਨ ਸ਼ਾਂਤੀ ਚੈਨ ਸਾਡੇ ਪੰਜਾਬ 'ਚ ਰਹਿਣਾ ਚਾਹੀਦਾ। ਉਸ ਚੀਜ਼ ਨੂੰ ਦਿਮਾਗ 'ਚ ਰੱਖਦੇ ਹੋਏ ਦਿਮਾਗ ਨਾਲ ਵੋਟ ਪਾ ਕੇ ਮਤ ਦਾ ਦਾਨ ਦੇ ਦਿਓ, ਇਹ ਠੀਕ ਸਮਝਦੇ।
ਦੇਖੋ ਜੀ, ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ 77ਵੇਂ ਮੇਲੇ ਮਹਾਮਾਈ ਭੱਦਰਕਾਲੀ ਦੇ ਉਪਲਕਸ਼ ਦੇ ਵਿੱਚ ਲੱਖ ਲੱਖ ਵਧਾਈ ਪੇਸ਼ ਕਰਦਾ ਵਾਂ, ਕਿਉਂਕਿ ਮਾਤਾ ਭੱਦਰਕਾਲੀ ਦੀ ਬਹੁਤ ਕਿਰਪਾ ਵਾ ਕਪੂਰਥਲੇ ਹਲਕੇ ਦੇ ਉੱਤੇ। ਅੱਜ ਬਹੁਤ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਮਾਤਾ ਰਾਣੀ ਭੱਦਰਕਾਲੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆ ਬ੍ਰਹਮਕੁੰਡ ਮੰਦਰ ਤੋਂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਜਿਹੜੇ ਆ ਬਾਅਦ ਜਿਹੜੀ ਆ ਸਮਾਪਤੀ ਮਾਤਾ ਭੱਦਰਕਾਲੀ ਮੰਦਰ ਹੋਣੀ ਆ। ਸੋ ਮੈਂ ਹਮੇਸ਼ਾ ਚਾਹੁੰਦਾ ਵਾਂ ਕਿ ਕਪੂਰਥਲੇ ਦੀ ਸੰਗਤ ਦੇ ਉੱਤੇ ਇੱਦਾਂ ਹੀ ਮਾਤਾ ਰਾਣੀ ਮਿਹਰ ਭਰਿਆ ਹੱਥ ਰੱਖੇ, ਹਿੰਦੂ ਸਿੱਖ ਸਾਰੇ ਭਾਈਚਾਰੇ ਜਿਹੜੇ ਆ ਨਾਲ ਰਲ ਕੇ ਧਾਰਮਿਕ ਜਿਹੜੇ ਪ੍ਰੋਗਰਾਮਾਂ 'ਚ ਹਿੱਸਾ ਲੈਂਦੇ ਆ, ਇੱਦਾਂ ਹੀ ਕਪੂਰਥਲੇ ਦੇ ਵਿੱਚ ਏਕਤਾ ਦਾ ਪ੍ਰਤੀਕ ਚੱਲਦਾ ਰਹੇ। ਮੈਂ ਆਪਣੇ ਵੱਲੋਂ, ਸਮੁੱਚੇ ਕਪੂਰਥਲੇ ਦੇ ਲੋਕਾਂ ਵੱਲੋਂ ਮਾਤਾ ਰਾਣੀ ਦੇ, ਭੱਦਰਕਾਲੀ ਮਾਤਾ ਜੀ ਦੇ 77ਵੇਂ ਮੇਲੇ ਦੇ ਉੱਪਰ ਲੱਖ ਲੱਖ ਵਧਾਈ ਪੇਸ਼ ਕਰਦਾ।
ਅੱਜ ਮਾਤਾ ਭੱਦਰਕਾਲੀ ਦੇ 77ਵੇਂ ਮੇਲੇ ਦੇ ਉਪਲਕਸ਼ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਬ੍ਰਹਮਕੁੰਡ ਮੰਦਿਰ ਤੋਂ ਆਰੰਭ ਹੋਈ ਹੈ, ਜਿਹੜੀ ਰਾਤ ਨੂੰ ਕਰੀਬ 12 ਵਜੇ ਦੇ ਭੱਦਰਕਾਲੀ ਮੰਦਿਰ ਸ਼ੇਖੂਪੁਰ ਪਹੁੰਚੇਗੀ। ਸ਼ਹਿਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਬਹੁਤ ਹੀ ਵਧੀਆ ਝਾਕੀਆਂ, ਬੈਂਡ, ਰੌਣਕ ਹੈ ਸ਼ਹਿਰ ਦੇ ਵਿੱਚ ਪੂਰੀ। ਔਰ ਲੋਕਾਂ ਦੀਆਂ ਮੰਨਤਾਂ ਇਸ ਮਾਤਾ ਦੇ ਦਰਬਾਰ ਤੋਂ ਪੂਰੀਆਂ ਹੁੰਦੀਆਂ ਔਰ ਲੋਕ ਹੁੰਮ ਹੁਮਾ ਕੇ ਇਸ ਮਾਤਾ ਦੇ ਦਰਬਾਰ ਤੇ ਪਹੁੰਚਦੇ ਨੇ ਔਰ ਮਾਂ ਦਾ ਬੜਾ ਆਸ਼ੀਰਵਾਦ ਆ ਕਪੂਰਥਲਾ ਨਿਵਾਸੀਆਂ ਤੇ। ਅੱਜ ਸਾਰਾ ਸ਼ਹਿਰ ਮਾਤਾ ਦੇ ਰੰਗ 'ਚ ਰੰਗਿਆ ਹੋਇਆ।